ਕਿਹੜੀ ਜਗ੍ਹਾ ਲੱਗੀ ਹੈ?
ਬਾਈ ਜੀ, ਅੱਗ ਲੱਗੇ ਘੱਟੋ ਘੱਟ ਅੱਧਾ ਪੌਣਾ ਘੰਟਾ ਹੋ ਗਿਆ। ਸੇਕਰਡ ਹਾਰਟ ਕਨਵੈਂਟ ਸਕੂਲ ਦੇ ਬਿਲਕੁਲ ਸਾਹਮਣੇ, ਸ਼ਾਸਤਰੀ ਨਗਰ ਦੇ ਫਾਟਕਾਂ ਦੇ ਕੋਲ।
ਸਰ, ਕਿੱਦਾਂ ਲੱਗੀ ਅੱਗ ਇਹ?
ਸਰ, ਜੋ ਅਸੀਂ ਮੌਕੇ ਤੇ ਇੱਕ ਆਹ ਵੀਰ ਸੀ ਤੇ ਇੱਕ ਮੈਂ ਸੀ, ਅਸੀਂ ਦੋਵੇਂ ਜਾਣੇ ਸੀਗੇ। ਤਿੰਨ ਚਾਰ ਪ੍ਰਵਾਸੀ ਸੀਗੇ ਜਿਹੜੇ ਰਬੜ ਦੀਆਂ ਇਹ ਪਾਈਪਲਾਈਨਾਂ ਪਈਆਂ ਨੇ, ਇਹ ਰਬੜ ਦੀ ਕੇਬਲ ਪਈ ਆ, ਜਿਹਦੇ ਵਿੱਚੋਂ ਉਹ ਅੱਗ ਲਾ ਕੇ ਉਹਦੇ ਵਿੱਚ ਹੁਣ ਕੇਬਲ ਦੇ ਵਿੱਚ ਕੋਪਰ ਆ, ਸਿਲਵਰ ਆ ਕਿ what happen, I don't know ਉਹਦੇ ਵਿੱਚ ਕੀ ਆ।
ਤਾਰਾਂ ਕੱਢਣਾ ਇੱਥੇ ਵੀ ਲਾ ਲਓ
ਉਹ ਅੱਗ ਲਾ ਕੇ ਉਹਦੇ ਵਿੱਚੋਂ ਕੱਢ ਰਹੇ ਸੀ, ਜਿਹਦੇ ਕਰਕੇ ਇਹ ਜਵਾਲਾਮੁਖੀ ਅੱਗ ਲੱਗੀ ਆ।
ਤੇ ਉਹ ਬੰਦੇ ਕਿੱਧਰ ਗਏ ਪ੍ਰਵਾਸੀ ਜਿਹੜੇ?
ਬੰਦਿਆਂ ਨੂੰ ਅਸੀਂ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ ਜੀ, ਅਸੀਂ ਆਵਾਜ਼ ਵੀ ਮਾਰੀ ਆ, ਪਰਲੇ ਪਾਸੇ ਭੱਜ ਗਿਆ ਅੱਗ ਲਾ ਕੇ ਉਹ।
ਉਹ ਭੱਜ ਗਏ।
ਚੋਰੀ ਦੀ ਵਾਰਦਾਤ ਦੇ ਨਾਲ ਆਏ ਸੀ?
ਬਿਲਕੁਲ ਜੀ, ਹੋਰ ਕਾਹਦਾ ਮਕਸਦ ਆ ਉਹਨਾਂ ਦਾ?
ਇੱਥੇ ਖੜੇ ਨਸ਼ੇ ਕਰਦੇ ਪਏ ਸੀ ਉਹ।
ਕਿੰਨੇ ਕੇ ਲਗਭਗ ਨੂੰ?
ਤਿੰਨ ਤੋਂ ਚਾਰ ਜਾਣੇ ਸੀਗੇ, 20-25 ਸਾਲ ਉਹਨਾਂ ਦੀ ਉਮਰ ਸੀਗੀ।
ਜਵਾਕ ਹੋਊਗਾ ਸਮਝ ਲਓ।
ਤਿੰਨ ਤੋਂ ਚਾਰ ਜਾਣੇ ਸੀਗੇ। ਅਸੀਂ ਆਵਾਜ਼ ਵੀ ਮਾਰੀ, ਅੱਗ ਉਹਨਾਂ ਨੇ ਲਾਈ ਹੋਈ ਸੀਗੀ ਤੇ ਜਦੋਂ ਅਸੀਂ ਲੱਗਿਆ ਕਿ ਅੱਗ ਵਧਣ ਲੱਗੀ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਭੱਜ ਗਏ। ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਅੱਗ ਦਾ ਕੀ ਹਾਲ ਹੈ। ਉਸ ਤੋਂ ਬਾਅਦ ਅਸੀਂ ਆਪਣਾ ਫਰਜ਼ ਸਮਝਦੇ ਹੋਏ ਪੁਲਿਸ ਪ੍ਰਸ਼ਾਸਨ ਨੂੰ ਵੀ ਫੋਨ ਕੀਤਾ, ਫਾਇਰ ਬ੍ਰਿਗੇਡ ਨੂੰ ਵੀ ਫੋਨ ਕੀਤਾ, ਮੀਡੀਆ ਭਰਾਵਾਂ ਨੂੰ ਵੀ ਫੋਨ ਕੀਤਾ
ਪੁਲਿਸ ਨੂੰ ਫੋਨ, ਫਾਇਰ ਬ੍ਰਿਗੇਡ ਨੂੰ ਵੀ ਕੀਤਾ।
ਓਕੇ।
ਜੀ।
ਠੀਕ ਹੈ।
ਪਰ ਇਹ ਗੱਲ
ਕਰੋ ਯਾਰ ਇੱਥੇ ਵੀ।
ਕੀ ਕਹਿਣਾ ਚਾਹੁੰਦੇ, ਅੱਗ ਕਿੱਦਾਂ ਲੱਗੀ ਜੀ ਅੱਗ?
ਭਾਜੀ, ਜਵਾਕ ਸੀਗੇ 17 18 20 ਸਾਲ ਦੇ, ਤਿੰਨ ਚਾਰ ਮੁੰਡੇ ਸੀਗੇ, ਨਸ਼ਾ ਕਰਦੇ ਪਏ ਸੀ ਇੱਥੇ ਤੇ ਉਹ ਤੋਂ ਬਾਅਦ ਮਾਚਿਸ ਦੀ ਤਿੱਲੀਆਂ ਸੁੱਟ ਸੁੱਟ ਕੇ ਅੱਗ ਲਾਉਂਦੇ ਸੀ।
ਭਾਈ, ਕੈਮਰੇ ਫੇਸ।
ਆਪਾਂ ਤੇ ਉਹ ਭਾਜੀ ਨੇ ਆਵਾਜ਼ ਮਾਰ ਕੇ ਕਿਹਾ ਉਹਨਾਂ ਨੂੰ ਤੇ ਨਾਲ ਹੀ ਉਹ ਭੱਜ ਗਏ ਤੇ ਸਾਥ ਹੀ ਆਪਾਂ ਨਾਲ ਹੀ ਪੁਲਿਸ ਨੂੰ ਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ।
ਦੇਖਣ 'ਚ ਕਿੱਦਾਂ ਦੇ ਲੱਗ ਰਹੇ ਸੀ ਬੱਚੇ?
ਜਵਾਕ ਸੀਗੇ ਪਤਲੇ ਪਤਲੇ ਜੇ ਪਏ।
ਨਸ਼ਾ ਨੁਸ਼ਾ ਕਰਦੇ ਪਏ?
ਨਸ਼ੇ ਨਸ਼ੇ।
ਉਹ ਨਸ਼ਾ ਹੀ ਕਰਦੇ ਆ ਥੋੜੇ ਹੋਏ ਜਵਾਕ।